ਕਮਲਜੀਤ ਸਿੰਘ ਬਨਵੈਤ ਦੀ ਕਹਾਣੀ ਕਾਂਗੜੀ। ਗ੍ਰਹਿਸਤੀ ਦੀ ਗੱਡੀ ਰੇੜਦਿਆਂ ਰੇੜਦਿਆਂ 35 ਵਰ੍ਹੇ ਹੋ ਗਏ। ਬੜੇ ਸਾਰੇ ਪੰਗੇ ਖੜ੍ਹੇ ਹੁੰਦੇ ਰਹੇ ਨੇ, ਜਿਨ੍ਹਾਂ ਨੂੰ ਲੈ ਕੇ ਸਾਡੇ ਦੋਹਾਂ ਵਿੱਚ ਰਜ਼ਾਮੰਦੀ ਨਹੀਂ ਹੋਈ ਹੋਵੇਗੀ, ਪਰ ਕਦੇ ਟਕਰਾਅ ਵੀ ਨਹੀਂ ਹੋਇਆ। ਅਸੀਂ ਦੋਵੇਂ ਇੱਕ ਦੂਜੇ ਦੀਆਂ ਅੱਖਾਂ ਦੀ ਝਲਕ ਨਾਲ ਹੀ ਸਮਝ ਜਾਂਦੇ ਰਹੇ ਹਾਂ ਕਿ ਦੂਜਾ ਕੀ ਚਾਹੁੰਦਾ ਹੈ। ਉਂਝ ਪਤਨੀ ਦੀਆਂ ਬੜੀਆਂ ਸਾਰੀਆਂ ਰੀਝਾਂ ਵਿਆਹ ਤੋਂ ਅਗਲੇ ਦਿਨ ਹੀ ਅਧੂਰੀਆਂ ਰਹਿਣ ਲੱਗੀਆਂ ਸਨ, ਪਰ ਉਸਨੇ ਕਦੇ ਇਹ ਅੜੀ ਨਹੀਂ ਕੀਤੀ, ਮੈਂ ਤਾਂ ਇਹੀ ਚਾਹੁੰਦੀ ਹਾਂ, ਮੈਂ ਤਾਂ ਇਹੀ ਕਰਨਾ ਹੈ। ਘਰਾਂ ਵਿੱਚ ਭਾਂਡੇ ਖੜਕਣ ਵਾਲੀ ਗੱਲ ਵੀ ਬੱਚਿਆਂ ਦੇ ਵੱਡੇ ਹੋਣ ਤੋਂ ਬਾਅਦ ਹੀ ਸਮਝ ਆਉਣ ਲੱਗੀ ਹੈ। ਰੂਬੀ ਦੀ ਇੱਛਾ ਸੀ ਕਿ ਵਿਆਹ ਤੋਂ ਬਾਅਦ ਹਨੀਮੂਨ ਤੇ ਜਾਇਆ ਜਾਵੇ, ਉਹ ਵੀ ਕਸ਼ਮੀਰ ਜਾਂ ਸਵਿਟਜ਼ਰਲੈਂਡ। ਇੱਕ ਦੂਜੇ ਨੂੰ ਸਮਝਣ, ਨੇੜੇ ਹੋਣ ਦਾ ਮੌਕਾ ਮਿਲ ਜਾਂਦਾ ਹੈ। ਜਦੋਂ ਸਾਡਾ ਵਿਆਹ ਹੋਇਆ ਤਾਂ ਪੰਜਾਬ ਦੇ ਹਾਲਾਤ ਤੱਤੇ ਚੱਲ ਰਹੇ ਸਨ। ਬੇਬੇ ਬਾਪੂ ਦੇ ਕਹਿਣ ਤੇ ਉਹ ਘਰ ਵਿੱਚ ਹੀ ਰਹਿਣ ਲਈ ਰਜ਼ਾਮੰਦ ਹੋ ਗਈ। ਫਿਰ ਉਹ ਕਈ ਵਾਰ ਵਿੱਚ ਵਿਚਾਲੇ ਕਹਿੰਦੀ ਰਹੀ ਕਿ ਮੈਨੂੰ ਪਹਾੜ, ਬਰਫ਼ ਅਤੇ ਬੀਚ ਚੰਗੇ ਲੱਗਦੇ ਨੇ। ਮੈਂ ਹਰ ਵਾਰ ਸੁਖਾਵੇਂ ਦਿਨ ਆਉਣ ਦਾ ਬਹਾਨਾ ਲਾ ਕੇ ਟਾਲਦਾ ਰਿਹਾ। ਜਦੋਂ ਕਿਸੇ ਮਿੱਤਰ ਸੱਜਣ ਨਾਲ ਗੱਲ ਕਰਦਿਆਂ ਘੁੰਮਣ ਫਿਰਨ ਦੀ ਗੱਲ ਤੁਰਦੀ ਤਾਂ ਉਹਦੇ ਮੂੰਹੋਂ ਕਿਰ ਜਾਂਦਾ, ਅਸੀਂ ਤਾਂ ਖੂਹ ਦੇ ਡੱਡੂ ਹਾਂ। ਮੈਨੂੰ ਲੱਗਦਾ ਸੀ ਪਿੰਡੋਂ ਆ ਕੇ ਚੰਡੀਗੜ੍ਹ ਵਸੇ ਹਾਂ, ਚੰਗੀ ਨੌਕਰੀ ਹੱਥ ਆ ਜਾਵੇ, ਬੱਚੇ ਚੰਗੇ ਸਕੂਲਾਂ ਵਿੱਚ ਪੜ੍ਹ ਜਾਣ, ਆਪਣਾ ਘਰ ਬਣ ਜਾਵੇ, ਦੋ ਕੌੜੀਆਂ ਜੇਬ ਵਿੱਚ ਆ ਜਾਣ, ਫਿਰ ਮਸਤੀ ਮਾਰਿਆ ਕਰਾਂਗੇ। ਉਹ ਮੇਰੇ ਨਾਲ ਅਸਹਿਮਤ ਹੋ ਕੇ ਵੀ ਰਜ਼ਾਮੰਦ ਹੋ ਜਾਂਦੀ। ਇਹ ਤਾਂ ਚੰਗਾ ਹੋਇਆ ਕਿ 8-10 ਸਾਲ ਪਹਿਲਾਂ ਜਦੋਂ ਸਾਡੀ ਧੀ ਗਲੋਰੀਆ ਪੰਜਾਬ ਸਰਕਾਰ ਵਿੱਚ ਸੀਨੀਅਰ ਕਾਨੂੰਨੀ ਸਲਾਹਕਾਰ ਲੱਗੀ ਤਾਂ ਉਸਨੇ ਪਹਿਲੇ ਹੀ 6 ਮਹੀਨਿਆਂ ਦੀ ਤਨਖਾਹ ਜੋੜ ਕੇ ਸਾਡੇ ਵਿਆਹ ਦੀ 25ਵੀਂ ਵਰ੍ਹੇਗੰਢ ਤੇ ਗੋਆ ਦਾ ਸਰਪ੍ਰਾਈਜ਼ ਟੂਰ ਤੋਹਫੇ ਵਜੋਂ ਦੇ ਦਿੱਤਾ ਸੀ। ਇੱਕ ਵਾਰ ਪਹਿਲਾਂ ਵੀ ਸਾਡੇ ਇੱਕ ਮਿੱਤਰ ਨੇ ਧੱਕੇ ਨਾਲ ਮਨਾਲੀ ਦਾ ਟੂਰ ਬਣਾ ਲਿਆ ਸੀ। ਸ਼ਿਮਲਾ ਦੀ ਫੇਰੀ ਨੂੰ ਤਾਂ ਕੋਈ ਯਾਤਰਾ ਵਿੱਚ ਗਿਣਦਾ ਹੀ ਨਹੀਂ। ਪਿਛਲੇ ਦਿਨੀਂ ਰੂਬੀ ਨੇ ਬੱਚਿਆਂ ਨਾਲ ਮਿਲ ਕੇ ਕਸ਼ਮੀਰ ਦਾ ਇੱਕ ਹਫ਼ਤੇ ਦਾ ਟੂਰ ਬਣਾ ਲਿਆ। ਬੇਟੇ ਨੇ ਹਵਾਈ ਜਹਾਜ਼, ਹੋਟਲ ਸਮੇਤ ਸਾਰਾ ਕੁਝ ਆਨਲਾਈਨ ਬੁੱਕ ਕਰਵਾ ਦਿੱਤਾ। ਮੇਰੇ ਨਾ ਕਰਨ ਦੀ ਗੁੰਜਾਇਸ਼ ਹੀ ਨਹੀਂ ਬਚੀ। ਜਿਉਂ-ਜਿਉਂ ਯਾਤਰਾ ਦੇ ਦਿਨ ਨੇੜੇ ਆਉਣ, ਕਸ਼ਮੀਰ ਤੋਂ ਵੀ ਤੱਤੀਆਂ ਹਵਾਵਾਂ ਆਉਣ ਲੱਗ ਪਈਆਂ। ਸਭ ਦਾ ਦਿਲ ਡਾਵਾਂ ਡੋਲ, ਪਰ ਫਿਰ ਵੀ ਟੂਰ ਨਾ ਛੱਡਣ ਦੀ ਆਪਸੀ ਸਹਿਮਤੀ ਬਣ ਗਈ। ਮੋਹਾਲੀ ਤੋਂ ਜਹਾਜ਼ ਸ਼੍ਰੀਨਗਰ ਜਾ ਕੇ ਰੁਕਿਆ। ਪਹਿਲੀ ਰਾਤ ਪੁਲਵਾਮਾ ਜ਼ਿਲ੍ਹੇ ਵਿੱਚ ਰਹਿੰਦੇ ਇੱਕ ਦੋਸਤ ਦੇ ਘਰ ਕੱਟੀ। ਗਰਮ ਹਾਲਾਤ ਕਾਰਨ ਹਵਾਈ ਅੱਡੇ ਤੋਂ ਮਿੱਤਰ ਦੇ ਘਰ ਜਾਂਦਿਆਂ ਰਾਹ ਵਿੱਚ ਟੈਕਸੀ ਡਰਾਈਵਰ ਅਤੇ ਅਸੀਂ ਰੱਬ ਰੱਬ ਕਰਕੇ ਮਸਾਂ ਰਸਤਾ ਮੁਕਾਇਆ। ਅਗਲੇ ਦਿਨ ਮੀਂਹ ਕਹੇ ਕਿ ਮੈਂ ਹੀ ਮੈਂ ਹਾਂ, ਫਿਰ ਵੀ ਟਰਾਲ ਤੋਂ ਬਰਾਸਤਾ ਅਨੰਤਨਾਗ ਅਸੀਂ ਪਹਿਲਗਾਮ ਨੂੰ ਗੱਡੀ ਪਾ ਲਈ। ਉੱਥੇ ਜਾ ਕੇ ਅਸੀਂ ਜਿਸ ਹੋਟਲ ਵਿੱਚ ਰੁਕੇ, ਉੱਥੋਂ ਪਹਾੜ ਦੂਰ ਨਹੀਂ ਸਨ। ਦਰਿਆ ਵੀ ਮੂਹਰ ਦੀ ਲੰਘਦਾ ਸੀ। ਰੂਬੀ ਸਮੇਤ ਬੱਚਿਆਂ ਲਈ ਉੱਥੋਂ ਦੇ ਕੁਦਰਤੀ ਨਜ਼ਾਰੇ ਸਾਰਾ ਸਮਾਂ ਦਿਲਚਸਪੀ ਦਾ ਬਾਇਸ ਬਣਦੇ ਰਹੇ, ਪਰ ਮੈਂ ਗੈਸਟ ਹਾਊਸ ਦੇ ਦੋ ਪਿਓ ਪੁੱਤਰ ਕਰਿੰਦਿਆਂ ਵਿੱਚ ਵਧੇਰੇ ਰਚ ਗਿਆ।
ਕਸ਼ਮੀਰ ਵਿੱਚ ਜਿੱਧਰ ਵੀ ਨਜ਼ਰ ਮਾਰੋ, ਸਰਦੀਆਂ ਵਿੱਚ ਸਾਰੇ ਜਣੇ ਹੀ ਬੁੱਕਲ ਵਿੱਚ ਕਾਂਗੜੀ ਯਾਨੀ ਅੱਗ ਵਾਲੀ ਛੋਟੀ ਜਿਹੀ ਅੰਗੀਠੀ ਲਈ ਫਿਰਦੇ ਹਨ। ਪਰ ਇਹ ਪਿਓ ਪੁੱਤਰ ਕਦੇ ਵੀ ਬੁੱਕਲ ਵਿੱਚ ਕਾਂਗੜੀ ਨਾ ਚੁੱਕਦੇ। ਪੁੱਤ ਬਾਹਲਾ ਹੀ ਸਾਊ ਸੀ ਤੇ ਬਾਪ ਗੱਲੀਂ ਬਾਤੀਂ ਗਾਹਕਾਂ ਦੇ ਢਿੱਡ ਵਿੱਚ ਵੜ ਜਾਣ ਵਾਲਾ। ਜਦੋਂ ਬੱਚੇ ਬੇਤਾਬ ਵੈਲੀ ਦੇਖਣ ਗਏ ਤਾਂ ਮੈਂ ਗੈਸਟ ਹਾਊਸ ਵਿੱਚ ਹੀ ਠਹਿਰ ਗਿਆ। 2 ਦਿਨਾਂ ਦੇ ਮੀਂਹ ਪਿੱਛੋਂ ਉਸ ਦਿਨ ਸੂਰਜ ਚਮਕ ਰਿਹਾ ਸੀ। ਮੈਂ ਲਾਨ ਵਿੱਚ ਕੱਪੜੇ ਸੁੱਕਣੇ ਪਾਉਂਦੇ ਪਿਓ ਪੁੱਤਰ ਕੋਲ ਜਾ ਖੜ੍ਹਿਆ। ਮੇਰਾ ਦਿਲ ਕੀਤਾ ਕਿ ਉਹਨਾਂ ਨੂੰ ਥੋੜ੍ਹਾ ਜਿਹਾ ਛੇੜ ਕੇ ਉਹਨਾਂ ਦੇ ਦਿਲ ਦੀਆਂ ਗੱਲਾਂ ਸੁਣਾਂ। ਬਾਪ ਦੀਆਂ ਅੱਖਾਂ ਵਿੱਚੋਂ ਸਾਫ਼ ਪੜ੍ਹਿਆ ਜਾ ਸਕਦਾ ਸੀ ਕਿ ਉਸ ਦੀਆਂ ਹਸਰਤ ਭਰੀਆਂ ਅੱਖਾਂ, ਮੀਚਵੇਂ ਬੁੱਲ੍ਹਾਂ ਵਾਲੀ ਮੁਸਕਰਾਹਟ ਤੇ ਮਿਲਣ ਗਿਲਣ ਦੇ ਸਲੀਕੇ ਪਿੱਛੇ ਕੋਈ ਦਰਦ ਲੁਕਿਆ ਪਿਆ ਹੈ। ਪਿਓ ਪੁੱਤ ਦਾ ਆਪਸੀ ਪਿਆਰ ਸਭ ਨੂੰ ਮੋਹ ਲੈਂਦਾ। ਮੈਂ ਦੇਖਿਆ ਕਿ ਬੜੇ ਸਾਰੇ ਮਹਿਮਾਨ ਜਾਣ ਲੱਗਿਆਂ ਉਹਨਾਂ ਨਾਲ ਯਾਦਗਾਰੀ ਤਸਵੀਰਾਂ ਖਿਚਵਾਉਂਦੇ। ਉਹ ਵੀ ਅਲਵਿਦਾ ਕਹਿਣ ਤੋਂ ਪਹਿਲਾਂ ਅਣਭੋਲ ਵਿੱਚ ਹੋਈ ਗਲਤੀ ਜਾਂ ਸੇਵਾ ਵਿੱਚ ਰਹਿ ਗਈ ਕਮੀ ਲਈ ਮੁਆਫੀ ਮੰਗ ਲੈਂਦਾ। ਬੱਚਿਆਂ ਦੀਆਂ ਗੱਲਾਂ ਪਲੋਸਦਾ, ਚੁੱਕ ਚੁੱਕ ਸੀਨੇ ਨਾਲ ਲਾਉਂਦਾ। ਮੈਂ ਗੱਲ ਸ਼ੁਰੂ ਕੀਤੀ ਕਿ ਤੁਸੀਂ ਪਿਓ ਪੁੱਤ ਦੋਵੇਂ ਬੜੇ ਮਿਹਨਤੀ ਹੋ, ਨਿਮਰ ਹੋ, ਦਿਨ ਰਾਤ ਮਹਿਮਾਨਾਂ ਦੀ ਸੇਵਾ ਵਿੱਚ ਲੱਗੇ ਰਹਿੰਦੇ ਹੋ। ਪਰ ਬਾਅਦ ਵਿੱਚ ਜਾਣ ਬੁੱਝ ਕੇ ਗੱਲ ਉਹਨਾਂ ਦੇ ਪਰਿਵਾਰ ਉੱਤੇ ਲੈ ਗਿਆ। ਫਿਰ ਮੈਂ ਬੁੱਕਲ ਵਿੱਚ ਕਾਂਗੜੀ ਲੈ ਕੇ ਠੰਡ ਤੋਂ ਬਚਣ ਬਾਰੇ ਪੁੱਛ ਲਿਆ। ਉਹ ਵੀ ਸ਼ਾਇਦ ਮੇਰੇ ਓਪਰੇ ਸਵਾਲ ਨਾਲ ਮੇਰੀਆਂ ਅੱਖਾਂ ਅੰਦਰਲੇ ਸਵਾਲ ਨੂੰ ਪੜ੍ਹ ਗਏ ਸਨ। ਮੈਂ ਪਹਿਲਾਂ ਵੀ ਜਦੋਂ ਕਿਤੇ ਰਸੋਈ ਵਿੱਚ ਗਿਆ ਸਾਂ ਤਾਂ ਉਸ ਨੂੰ ਉਹਨਾਂ ਦੋਹਾਂ ਦੀ ਜ਼ਿੰਦਗੀ ਬਾਰੇ ਨਿੱਕੇ-ਮੋਟੇ ਸਵਾਲ ਕਰਦਾ ਰਿਹਾ ਸੀ। ਅੰਤ ਉਸਨੇ ਆਪਣੀ ਦਰਦ ਕਹਾਣੀ ਛੂਹ ਲਈ। ਉਸ ਦੀ ਪਤਨੀ 1.5 ਦਿਨ ਦੇ ਬੱਚੇ ਨੂੰ ਛੱਡ ਕੇ ਮਰ ਗਈ ਸੀ। ਉਸਨੇ ਬੱਚੇ ਨੂੰ ਆਪ ਪਾਲਿਆ। ਥੋੜ੍ਹੀ ਗਰਦਨ ਸੰਭਾਲਣ ਜੋਗਾ ਹੋਇਆ ਤਾਂ ਬੱਚੇ ਨੂੰ ਛਾਤੀ ਨਾਲ ਬੰਨ੍ਹ ਕੇ ਦਿਨ ਰਾਤ ਡਿਊਟੀ ਦਿੰਦਾ। ਥੋੜ੍ਹਾ ਹੋਰ ਵੱਡਾ ਹੋਇਆ ਤਾਂ ਉਸ ਨੂੰ ਹੋਟਲ ਦੇ ਸਟੋਰ ਨਾਲ ਲੱਗਦੇ ਕਮਰੇ ਵਿੱਚ ਸੁਆ ਕੇ ਅੱਧ ਪਚੱਧੀ ਦਿਹਾੜੀ ਕਰਨ ਲੱਗਿਆ। ਮੁੰਡਾ ਤੁਰਨ ਜੋਗਾ ਹੋਇਆ ਤਾਂ ਕੰਮ ਵੇਲੇ ਪੁੱਤ ਵੀ ਨਾਲੋਂ ਨਾਲ। 14 ਸਾਲ ਦਾ ਹੁੰਦਿਆਂ ਹੀ ਉਸਨੇ ਪੁੱਤਰ ਨੂੰ ਆਪਣੇ ਨਾਲ ਕੰਮ ਤੇ ਡਾਹ ਲਿਆ। ਪਹਿਲਾਂ ਜਦੋਂ ਬੇਟੇ ਨੂੰ ਛਾਤੀ ਨਾਲ ਬੰਨ੍ਹ ਕੇ ਕੰਮ ਕਰਦਾ ਸੀ ਤਾਂ ਕਾਂਗੜੀ ਤੋਂ ਵੱਧ ਨਿੱਘ ਰਹਿੰਦਾ। ਹੁਣ ਵੀ ਜਦੋਂ ਨਾਲ ਰਲ ਕੇ ਕੰਮ ਕਰਦਾ ਤਾਂ ਬਾਹਰਲੇ ਨਿੱਘ ਦੀ ਲੋੜ ਨਹੀਂ ਰਹਿੰਦੀ। ਹੁਣ ਮੈਨੂੰ ਉਸ ਦੀ ਟੀਸ ਮਹਿਸੂਸ ਹੋ ਚੁੱਕੀ ਸੀ। ਫਿਰ ਉਹ ਕਹਿਣ ਲੱਗਾ, "आप पंजाब के सरदार हो ना? मैं टीवी में बहुत कुछ देखता हूँ। वहाँ के लड़के बाप का हाथ छोड़ते ही कैसे बिगड़ जाते हैं, नशे में कैसे जवानी उजड़ रही है, मैंने सब टीवी में देखा है। अखबार पढ़ने का तो समय नहीं मिलता, पर टीवी में देखता हूँ कि नशा करने से कितने जवान लड़के मौत को गले लगा रहे हैं। सरदार जी, ये बात मेरी समझ में नहीं आई कि सरकारें नशे के व्यापार को कम करने की जगह बढ़ावा दे रही हैं। मैंने तो टीवी में बहुत सारे लोगों को पुड़ी वाला नशा बेचते भी देखा है और नशा करते भी। सरदार जी, दिल से दुख होता है जब टीवी में नशे से मरने वालों की रिपोर्ट दिखाते हैं। एक बात और मेरी समझ में नहीं आती कि लोगों को नशे बेचने वालों के अपने बच्चे भी घरों में फिरते हैं, तो ये लोग सारा पैसा किस लिए कमाते होंगे? मैं पंजाब गया नहीं, जाने का मन बहुत है। सरदार लोग बड़े दिलदार होते हैं। बस यहाँ घूमने फिरने आए सरदारों को मिलकर और उनसे मुलाकात करके खुश हो जाता हूँ।
ਫਿਰ ਉਹ ਕਹਿਣ ਲੱਗਿਆ, "बस 5-7 साल की और बात है, फिर ये समझ जाएगा अच्छा क्या है, बुरा क्या होता है। शादी होते ही इसको छोड़ दूंगा इसके परिवार के लिए।" ਮੈਥੋਂ ਪੁੱਛਿਆ ਗਿਆ, "जब ये अपने परिवार में रच मिच गया तो आपको कांगड़ी की ज़रूरत पड़ेगी?" "आप नहीं जानते सरदार जी, मेरे फिरन में एक कांगड़ी हमेशा रहती है, इसकी माँ की याद वाली कांगड़ी।" ਮੈਥੋਂ ਕੁਝ ਹੋਰ ਕਿਹਾ ਨਾ ਗਿਆ। "अच्छा फिरोज़, जाने से पहले फिर मिलेंगे," ਕਹਿੰਦਾ ਮੈਂ ਆਪਣੇ ਕਮਰੇ ਵੱਲ ਨੂੰ ਹੋ ਤੁਰਿਆ।